ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਦੋਸਤੋ? ਆਸ਼ਾ ਕਰਦਾ ਸਾਰੇ ਹੀ ਵੀ ਤੰਦਰੁਸਤ ਹੋਵੋਗੇ। ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਸੀਟੈਟ, ਜੋ ਐਗਜ਼ਾਮ ਡੇਟ ਆ ਚੁੱਕੀ ਹੈ, ਠੀਕ ਹੈ ਜੀ। ਦੋ ਹਜ਼ਾਰ ਚੌਵੀ ਦੇ ਵਿੱਚ ਐਗਜ਼ਾਮ ਹੋਣਾ ਹੁਣ ਜੀ ਜਨਵਰੀ ਦੇ ਵਿੱਚ। ਉਹਦੇ ਲਈ sarkariposta ਵੈਬਸਾਈਟ ਤੁਸੀਂ ਵਿਜ਼ਿਟ ਕਰ ਲੈਣਾਗਾ, ਠੀਕ ਹੈ ਜੀ। ਤੇ ਇੱਥੇ ਤੁਸੀਂ ਐਡਮਿਟ ਕਾਰਡ ਸੈਕਸ਼ਨ ਜਾਓਗੇ ਤਾਂ ਤੁਹਾਨੂੰ ਇੱਥੇ ਨਵਾਂ ਲਿੰਕ ਓਪਨ ਹੋ ਜਾਊਗਾ ਜੀ, ਠੀਕ ਹੈ ਜੀ। ਇੱਥੇ ਤੁਸੀਂ ਦੇਖੋ ਸੀਟੈਟ ਜਿਹੜਾ ਐਗਜ਼ਾਮ ਡੇਟ ਉਹ ਰਿਲੀਜ਼ ਹੋ ਚੁੱਕੀ ਆ। ਉਸ ਤੋਂ ਬਾਅਦ ਤੁਸੀਂ ਇੱਥੇ ਐਗਜ਼ਾਮ ਡੇਟ ਤੇ ਬਿਲਕੁਲ ਸਾਹਮਣੇ ਲਿਖਿਆ ਐਗਜ਼ਾਮ ਡੇਟ ਤੇ ਇੱਥੇ ਕਲਿੱਕ ਕਰੋਗੇ, ਕਲਿੱਕ ਹੇਅਰ ਤੇ ਤੁਹਾਡੇ ਸਾਹਮਣੇ ਜਿਹੜਾ ਐਗਜ਼ਾਮ ਡੇਟ ਦੀ, ਯਾਨੀ ਕਿ ਇੱਥੇ ਆਪਣਾ ਐਪਲੀਕੇਸ਼ਨ ਨੰਬਰ ਫਿਲ ਕਰੋਗੇ। ਉਸ ਤੋਂ ਬਾਅਦ ਡੇਟ ਆਫ ਬਰਥ ਤੁਸੀਂ ਮੈਂਸ਼ਨ ਕਰੋਗੇ, ਨੀਚੇ ਜੋ ਕੈਪਚਾ ਇੱਥੇ ਫਿਲ ਕਰ ਦੇਣਾ, ਸਿਕਿਉਰਿਟੀ ਪਿੰਨ ਸਬਮਿਟ ਕਰੋਗੇ ਤਾਂ ਤੁਹਾਡੇ ਸਾਹਮਣੇ ਜੋ ਵੀ ਤੁਹਾਡਾ ਐਗਜ਼ਾਮ ਹੈਗਾ ਜੀ ਕਿੱਥੇ ਹੋਣਾ, ਜਿਹੜਾ ਤੁਸੀਂ ਸੈਂਟਰ ਭਰਿਆ ਸੀ ਉਹ ਤੁਹਾਡਾ ਸੈਂਟਰ ਆ ਜਾਊਗਾ ਜੀ। ਉੱਥੇ ਤੁਸੀਂ ਆਪਣਾ ਜਿਹੜਾ ਸੈਂਟਰ ਦੇਖ ਸਕਦੇ ਹੋ। ਪਰੰਤੂ ਇਹ ਐਡਮਿਟ ਕਾਰਡ ਨਹੀਂ ਹੈਗਾ, this is not admit card, ਠੀਕ ਹੈ ਜੀ। ਜਿਹੜਾ ਐਡਮਿਟ ਕਾਰਡ ਫਾਈਨਲ ਹੈਗਾ ਉਹ ਆਪਾਂ ਨੂੰ ਯਾਨੀ ਕਿ ਅਠਾਰਾਂ ਤਰੀਕ ਨੂੰ ਤਕਰੀਬਨ ਨਿਕਲੂ ਜੀ, ਦੋ ਦਿਨ ਬਾਅਦ ਯਾਨੀ ਕਿ, ਠੀਕ ਹੈ ਜੀ। ਤੇ ਇਹ ਇੱਕ ਵਾਰੀ ਤੁਹਾਡਾ ਸੈਂਟਰ ਤੁਹਾਡਾ ਜਿਹੜਾ ਹੈਗਾ ਕਿੱਥੇ ਹੈਗਾ ਉਸ ਉਹੀ ਇਸ ਤੇ ਆਪਾਂ ਪਤਾ ਕਰ ਸਕਦੇ ਹਾਂ ਹੁਣ ਦੀ ਫਿਲਹਾਲ ਦੀ ਘੜੀ, ਠੀਕ ਹੈ ਜੀ। ਇਹ ਅਸਲ ਐਡਮਿਟ ਕਾਰਡ ਜਿਹੜਾ ਆਪਣਾ ਉਹ ਤੁਹਾਨੂੰ ਰੁੱਕ ਕੇ ਆਉਣਾ, ਠੀਕ ਹੈ। I hope ਤੁਹਾਨੂੰ ਕਲੀਅਰ ਹੀ ਹੋ ਗਿਆ ਹੋਊਗਾ, ਠੀਕ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ। ਲਾਈਕ ਸ਼ੇਅਰ ਕਰਦਿਆ ਕਰੋ ਵੱਧ ਤੋਂ ਵੱਧ, ਠੀਕ ਆ। ਪੋਸਟਾਂ ਜਾਣਕਾਰੀ ਲਈ ਜੇ ਕੋਈ ਤੁਹਾਡਾ ਕੋਈ ਸੁਝਾਅ ਨੀਚੇ ਕਮੈਂਟ ਕਰਿਆ ਕਰੋ। ਧੰਨਵਾਦ ਜੀ ਵੀਡੀਓ ਦੇਖਣ ਲਈ ਤੁਹਾਡਾ। ਜੈ ਹਿੰਦ।